ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। 6 ਵਾਰ ਆਪਣੀਆਂ ਸੰਪੂਰਨ ਹੋ ਗਈਆਂ ਸਨ, ਪਲੇਲਿਸਟ ਵਿੱਚ ਪਈਆਂ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਸੱਚਾ ਪਾਤਸ਼ਾਹੋ, ਸਾਧ ਸੰਗਤ ਸੱਚ ਖੰਡ ਵਸਾਇਆ। ਸਤਿਗੁਰੂ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਹਨ। ਉਹਨਾਂ ਨੇ ਸਾਧ ਸੰਗਤ ਦਾ ਸੱਚਾ ਖੰਡ ਵਸਾਇਆ। ਗੁਰ ਸਿੱਖ ਲੈ ਗੁਰ ਸਿੱਖ ਹੋਏ, ਆਪ ਗਵਾਏ ਨਾ ਆਪ ਗਣਾਇਆ। ਉਸ ਵਿਖੇ ਗੁਰੂ ਦੀ ਸਿੱਖਿਆ ਲੈ ਕੇ ਆਪ ਗੁਰੂ ਦੇ ਸਿੱਖ ਹੋ ਕੇ ਆਪਾ ਭਾਵ ਨੂੰ ਗਵਾ ਆਪਣਾ ਆਪ ਨਹੀਂ ਜਤਾਉਂਦੇ। ਗੁਰਸਿੱਖ ਸਭੋ ਸਾਧਨਾ ਸਾਧ ਸਦਾਏ ਸਾਧ ਸਦਵਾਇਆ। ਗੁਰੂ ਦੇ ਸਿੱਖਾਂ ਨੇ ਸਾਰੀ ਸਾਧਨਾ ਦੀ ਸਿੱਧੀ ਨੂੰ ਸਾਧ ਕੇ ਸ੍ਰੇਸ਼ਟ ਸਦਵਾਇਆ। ਚੌ ਵਰਨਾ ਉਪਦੇਸ਼ ਦੇ ਮਾਇਆ ਵਿੱਚ ਉਦਾਸ ਰਹਾਇਆ। ਚੌ ਵਰਨਾ ਸਾਰੇ ਸੰਸਾਰ ਨੂੰ ਉਪਦੇਸ਼ ਦੇ ਕੇ ਮਾਇਆ ਵਿੱਚ ਉਦਾਸ ਰਹਿੰਦੇ ਹਨ। ਸੱਚੋ ਉਰੈ ਸਭ ਕਿਹੋ ਸੱਚ ਨਾਉ ਗੁਰ ਮੰਤਰ ਦ੍ਰਿੜਾਇਆ। ਸੱਚ ਤੋਂ ਸਭ ਕਿਛ ਉਰੇ ਹੈ, ਸੱਚ ਦੇ ਅੰਦਰ ਸਭ ਕਿਛ ਹੈ। ਇਸ ਲਈ ਸੱਚੇ ਨਾਮ ਦਾ ਮੰਤਰ ਗੁਰੂ ਨੇ ਦ੍ਰਿੜ ਕਰਵਾਇਆ ਹੈ। ਹੁਕਮੈ ਅੰਦਰ ਸਭ ਕੋ ਮੰਨੈ ਹੁਕਮ ਸੋ ਸੱਚ ਸਮਾਇਆ। ਵਾਹਿਗੁਰੂ ਦੇ ਹੁਕਮ ਵਿੱਚ ਸਭ ਕੋਈ ਹੈ, ਜੋ ਉਸ ਦਾ ਹੁਕਮ ਮੰਨੇ ਸੋਈ ਸੱਚ ਵਿੱਚ ਸਮਾਉਂਦਾ ਹੈ। ਸ਼ਬਦ ਸੁਰਤ ਲਿਵ ਅਲਖ ਲਖਾਇਆ। ਗੁਰੂ ਦੇ ਸ਼ਬਦ ਦੀ ਗਿਆਨ ਦੀ ਸਮਾਧੀ ਅਲਖ ਨੂੰ ਲਿਖਾ ਦਿੰਦੀ ਹੈ, ਭਾਵ ਸਵੈ ਸਰੂਪ ਦੀ ਲਖਤਾ ਹੋ ਜਾਂਦੀ ਹੈ। ਸ਼ਿਵ ਸ਼ਕਤੀ ਨੂੰ ਸਾਧ ਕੈ ਚੰਦ ਸੂਰਜ ਦੇ ਰਾਤ ਸਦਾਏ। ਗੁਰਮੁਖਾਂ ਨੇ ਸਤੋ ਤਮੋ ਨੂੰ ਸਾਧ ਕਰਕੇ ਚੰਦ ਸੂਰਜ ਦਿਨ ਰਾਤ ਸਾਧ ਲਏ ਹਨ, ਭਾਵ ਉਹ ਸਭ ਪਰਬਲੀ ਹਨ। ਸੁਖ ਦੁਖ ਸਾਧੇ ਹਰਖ ਸੋਗ ਨਰਕ ਸੁਰਗ ਪੁੰਨ ਪਾਪ ਲੰਘਾਏ। ਦੁਖ ਸੁਖ ਜਿਤ ਲਏ ਹਰਖ ਸੋਗ ਨਰਕ ਸੁਰਗ ਪੁੰਨ ਪਾਪ ਸਭ ਤੋਂ ਲੰਘ ਗਏ। ਜਨਮ ਮਰਨ ਜੀਵਨ ਮੁਕਤ ਭਲਾ ਬੁਰਾ ਮਿੱਤਰ ਸਤਰ ਨਿਵਾਏ। ਜਨਮ ਮਰਨ ਤੋਂ ਜੀਵਨ ਮੁਕਤ ਹੋ ਗਏ ਹਨ, ਭਾਵ ਕੋਈ ਚਿੰਤਾ ਨਹੀਂ ਕਰਦੇ। ਸ਼ਤਰੂ ਮਿੱਤਰ ਇਹ ਭਲੇ ਬੁਰੇ ਸਭ ਨਿਵਾ ਲਏ ਹਨ। ਰਾਜ ਜੋਗ ਜਿਨ ਵਸ ਕਰ ਸਾਧ ਸੰਜੋਗ ਵਿਜੋਗ ਰਹਾਏ। ਰਾਜ ਅਤੇ ਜੋਗ ਨੂੰ ਜਿੱਤ ਕੇ ਵਸ ਕਰ ਲਿਆ ਹੈ। ਸਾਧ ਸੰਜੋਗ ਅਰਥਾਤ ਭਲੇ ਸੰਜੋਗ ਤੇ ਵਿਜੋਗ ਤੋਂ ਰਹਿ ਗਏ ਹਨ। ਵਸਗਤ ਕੀਤੀ ਨੀਂਦ ਭੂਖ ਆਸਾ ਮਨਸਾ ਜਿਨ ਕਰ ਆਏ। ਨੀਂਦ ਭੁੱਖ ਸਾਰੀ ਵਸ ਕਰ ਲਈ ਹੈ। ਆਸਾ ਮਨਸਾ ਜਿੱਤ ਕੇ ਸਵੈ ਸਰੂਪ ਵਿਖੇ ਪ੍ਰਾਪਤ ਹੋਏ ਹਨ। ਉਸਤਤ ਨਿੰਦਾ ਸਾਧ ਕੇ ਹਿੰਦੂ ਮੁਸਲਮਾਨ ਸਬਾਏ।
ਉਸਤਤ ਨਿੰਦਾ ਨੂੰ ਸਾਧ ਕੇ ਹਿੰਦੂ ਮੁਸਲਮਾਨ ਸਭ ਦੇ ਸਾਂਝੇ ਹੋ ਗਏ ਹਨ, ਭਾਵ ਕਿਸੇ ਨਾਲ ਦਵੈਖ ਨਹੀਂ ਕਰਦੇ। ਪੈਰੀ ਪੈ ਪਾ ਖਾਕ ਸਦਾਏ, ਸਭ ਦੀ ਪੈਰੀ ਪੈ ਕੇ ਆਪ ਪੈਰਾਂ ਦੀ ਖਾਕ ਸਦਾਉਂਦੇ ਹਨ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਲੋਕ ਵੇਦ ਗੁਣ ਗਿਆਨ ਲੰਘਾਏ। ਗੁਰਮੁਖ ਲੋਕ ਬ੍ਰਹਮਾ ਵਿਸ਼ਨ ਸ਼ਿਵ ਤਿੰਨ ਦੇਵਤੇ ਧਰਮ ਪੁਸਤਕਾਂ ਗੁਣ ਅਤੇ ਗਿਆਨ ਦੀ ਤ੍ਰਿਕੁਟੀ ਤੋਂ ਲੰਘ ਗਏ ਹਨ। ਭੂਤ ਭਵਿੱਖੋ ਵਰਤਮਾਨ ਆਦ ਮੱਧ ਜਿਨ ਅੰਤ ਸਦਾਏ। ਬੀਤ ਗਿਆ ਸਮਾਂ, ਆਉਣ ਵਾਲਾ ਸਮਾਂ, ਹੁਣ ਦਾ ਸਮਾਂ, ਤਿੰਨੇ ਆਦ ਮੱਧ ਅੰਤ ਤਿੰਨਾਂ ਅਵਸਥਾ ਨੂੰ ਉਹਨਾਂ ਨੇ ਜਿੱਤ ਕੇ ਸਿੱਧ ਕੀਤਾ ਤੇ ਕਾਲ ਰਹਿਤ ਤੇ ਅਵਸਥਾ ਰਹਿਤ ਹੋ ਕੇ ਯਥਾਰਥ ਵਿੱਚ ਆ ਗਏ ਹਨ। ਮਨ ਬਚ ਕਰਮ ਇਕੱਤਰ ਕਰ ਜੰਮਣ ਮਰਨ ਜੀਵਨ ਜਿਣ ਆਏ। ਮਨ ਬਚਨ ਸਰੀਰ ਇਕੱਤਰ ਕਰਕੇ ਤਿੰਨੇ ਇੱਕ ਹੋ ਗਏ ਹਨ। ਜੰਮਣ ਮਰਨ ਜਿਉਣ ਜਿੱਤ ਕਰਕੇ ਤਿੰਨੇ ਦਸ਼ਾ ਲੰਘ ਕੇ ਯਥਾਰਥ ਹੋ ਗਏ ਹਨ। ਆਦ ਬਿਆਦ ਉਪਾਦ ਸਾਧ ਸੁਰਗ ਮਿਰਤ ਪਾਤਾਲ ਨਿਵਾਏ। ਆਦ ਬਿਆਦ ਉਪਾਦ ਨੂੰ ਸਾਧ ਕੇ ਸੁਰਗ ਲੋਕ, ਮਾਤ ਲੋਕ, ਪਤਾਲ ਇਹ ਤਿੰਨੇ ਨਿਵਾ ਦਿੱਤੇ, ਪਾਰ ਹੋ ਗਏ ਹਨ। ਉਤਮ ਮੱਧਮ ਨੀਚ ਜਾਤ ਸਾਧ ਬਾਲਕ ਜੋਬਨ ਬਿਰਧ ਜਣਾਏ। ਉਤਮ ਮੱਧਮ ਨੀਚ ਤਿੰਨਾਂ ਦਰਜਿਆਂ ਨੂੰ ਸਾਧ ਕਰਕੇ, ਭਾਵ ਇਹਨਾਂ ਦੀ ਪਕੜ ਵਿੱਚੋਂ ਨਿਕਲ ਕੇ ਬਾਲਕ ਜੋਬਨ ਬਿਰਧ ਤਿੰਨਾਂ ਉਮਰਾਂ ਨੂੰ ਜਿੱਤ ਆਏ ਹਨ। ਤਿੰਨਾਂ ਨੂੰ ਅਫਲ ਨਹੀਂ ਕੀਤਾ, ਇੱਕ ਨਾਮ ਜਪਦੇ ਰਹੇ ਹਨ। ਈੜਾ ਪਿੰਗਲਾ ਸੁਖਮਨਾ ਤ੍ਰਿਕੁਟੀ ਲੰਘ ਤ੍ਰਿਬੇਣੀ ਨਹਾਏ। ਈੜਾ ਪਿੰਗਲਾ ਸੁਖਮਨਾ ਪ੍ਰਾਣਾਯਾਮ ਦੀਆਂ ਨਾੜੀਆਂ ਦੀ ਤ੍ਰਿਕੁਟੀ ਲੰਘ ਕਰਕੇ ਤ੍ਰਿਬੇਣੀ ਸਹਿਜ ਵਿੱਚ ਇਸ਼ਨਾਨ ਕਰਦੇ ਹਨ। ਗੁਰਮੁਖ ਇੱਕ ਮਨ ਇੱਕ ਧਿਆਏ। ਗੁਰਮੁਖ ਇੱਕ ਅਕਾਲ ਪੁਰਖ ਦਾ ਇਕਾਗਰ ਮਨ ਧਿਆਨ ਕਰਦੇ ਹਨ। ਅੰਡਜ ਜੀਰਜ ਸਾਧ ਕੈ ਤੇ ਸੇਤਜ ਉਤਭੁਜ ਖਾਣੀ ਬਾਣੀ। ਅੰਡਜ ਜੀਰਜ ਸੇਤਜ ਉਤਭੁਜ ਕਹਿੰਦੇ ਚਾਰੇ ਖਾਣੀਆਂ ਪਰਾ ਪਸੰਤੀ ਮੱਧਮਾ ਬੈਖਰੀ ਇਹ ਚਾਰੇ ਬਾਣੀਆਂ ਸਾਧ ਲਈਆਂ ਹਨ। ਭਾਵ ਚੌ ਖਾਣੀਆਂ ਦੇ ਆਵਾਗਮਨ ਤੋਂ ਲੰਘ ਕੇ ਚੌ ਬਾਣੀਆਂ ਦੇ ਅੰਤ ਸਹਿਜ ਵਿੱਚ ਆਏ ਹਨ। ਚਾਰੇ ਕੁੰਡਾਂ ਚਾਰ ਜੁਗ ਚਾਰ ਵਰਨ ਚਾਰ ਵੇਦ ਵਖਾਣੀ। ਚਾਰੇ ਕੁੰਡਾਂ ਦਿਸ਼ਾ, ਚਾਰੇ ਜੁਗ, ਚਾਰੇ ਵਰਨ, ਚਾਰੇ ਵੇਦ ਕਈ ਕਹੀਦੇ ਹਨ, ਇਹਨਾਂ ਤੋਂ ਪਾਰ ਹੋਏ। ਧਰਮ ਅਰਥ ਕਾਮ ਮੋਖ ਜਿਣ ਰਜ ਤਮ ਸਤ ਗੁਣ ਤੁਰੀਆ ਰਾਣੀ। ਧਰਮ ਅਰਥ ਕਾਮ ਮੁਕਤੀ ਚਾਰ ਪਦਾਰਥ ਜਿੱਤ ਲਏ ਹਨ। ਰਜ ਤਮ ਸਤ ਤਿੰਨੇ ਗੁਣ ਅਤੇ ਤੁਰੀਆ ਰਾਣੀ ਵੀ ਜਿੱਤੀ ਹੈ। ਸਨਕਾਦਿਕ ਆਸ਼ਰਮ ਉਲੰਘ ਚਾਰ ਵੀਰ ਵਸਗਤ ਕਰ ਆਣੀ। ਸਨਕ ਸਨੰਦਨ ਸਨਾਤਨ ਸੰਤ ਕੁਮਾਰ ਤੇ ਚਾਰ ਆਸ਼ਰਮ ਨੂੰ ਲੰਘ ਗਏ ਹਨ ਤੇ ਚਾਰ ਵੀਰ ਹਨਵੰਤ, ਨਰਸਿੰਘ, ਭੈਰੋ ਵੀਰ, ਲੰਕੁੜਾ ਵੀਰ ਅਥਵਾ ਚਾਰ ਭਿਰਾਓ ਰਾਮ, ਲక్ష్ਮਣ, ਭਰਮ, ਸਤਰਘਨ ਨੂੰ ਵਸ ਕੀਤਾ ਹੈ।
ਚੌਪੜ ਜਿਉ ਚਉਸਾਰ ਮਾਰ, ਜੋੜਾ ਹੋਏ ਨਾ ਕੋਇ ਰੰਜਾਣੀ। ਚੌਪੜ ਦੀ ਬਾਜੀ ਵਾਂਗ ਚਾਰੇ ਪਾਸੇ ਜਿੱਤ ਕੇ ਜੋੜਾ ਹੋਂਦ ਕਰਕੇ ਕੋਈ ਨਹੀਂ ਰਣਦਾ। ਭਾਵ ਜੋੜਾ ਹੋ ਜਾਵੇ ਤਾਂ ਫਿਰ ਮਰਦਾ ਨਹੀਂ ਹੈ। ਤਿਵੇਂ ਗੁਰਮੁਖ ਜੋਗੀ ਹੋ ਜਾਣ ਕਰਕੇ ਆਪ ਅਜਿੱਤ ਹਨ। ਰੰਗ ਬਿਰੰਗ ਤਮੋਲ ਰਸ ਚੌਰੰਗੀ ਇੱਕ ਰੰਗ ਨਿਸ਼ਾਨੀ। ਤੰਬੋਲ ਦੇ ਬਾਹਲੇ ਰੰਗ ਹਨ। ਜਦੋਂ ਰਸ ਅਰਥਾਤ ਪ੍ਰੇਮ ਰੂਪ ਹੋਏ ਤਦ ਬਹੁ ਰੰਗੀ ਤੋਂ ਇੱਕ ਰੰਗ ਦੀ ਨਿਸ਼ਾਨੀ ਹੋ ਗਏ। ਗਲ ਕੀ ਕੱਥ ਚੂਨਾ ਸੁਪਾਰੀ ਤੇ ਪਾਨ ਦਾ ਇੱਕ ਲਾਲ ਰੰਗ ਹੋ ਗਿਆ। ਚਾਰ ਜਾਤ ਮਿਲ ਕੇ ਇੱਕ ਬ੍ਰਹਮ ਰੂਪੀ ਹੋ ਗਏ। ਗੁਰਮੁਖ ਸਾਧ ਸੰਗਤ ਨਿਰਬਾਣੀ, ਗੁਰਮੁਖ ਸਾਧ ਸੰਗਤ ਕਰਕੇ ਸਦਾ ਨਿਰਬਾਣ ਪਦ ਵਿੱਚ ਹਨ। ਪੌਣ ਪਾਣੀ ਬੈਸੰਤਰੋ ਧਰਤ ਆਕਾਸ ਉਲੰਘ ਪਿਆਣਾ। ਜਲ ਵਾਯੂ ਅਗਨੀ ਪ੍ਰਿਥਵੀ ਆਕਾਸ ਨੂੰ ਲੰਘ ਕੇ ਗੁਰਮੁਖ ਅੱਗੇ ਜਾਂਦੇ ਹਨ। ਤੱਤਾਂ ਨੂੰ ਅਰ ਉਹਨਾਂ ਦੇ ਕਾਰਜ ਪੰਜਾਂ ਵਿਸ਼ਿਆਂ ਨੂੰ ਜਿੱਤ ਲੈਂਦੇ ਹਨ। ਕਾਮ ਕ੍ਰੋਧ ਵਿਰੋਧ ਲੰਘ ਲੋਭ ਮੋਹ ਅਹੰਕਾਰ ਵਿਹਾਣਾ। ਕਾਮ ਕ੍ਰੋਧ ਦੇ ਵੈਰ ਵਿਰੋਧ ਤੋਂ ਲੰਘ ਗਏ ਹਨ। ਲੋਭ ਮੋਹ ਹੰਕਾਰ ਵੀ ਨਾਸ ਹੋ ਗਿਆ। ਸਤ ਸੰਤੋਖ ਦਇਆ ਧਰਮ ਅਰਥ ਸੋ ਗ੍ਰੰਥ ਪੰਚ ਪਰਵਾਣਾ। ਸਤ ਸੰਤੋਖ ਦਇਆ ਧਰਮ ਅਰ ਧੀਰਜ, ਇਹਨਾਂ ਪੰਜਾਂ ਦੇ ਸੁੰਦਰ ਅਰਥ ਸਮਝ ਕੇ ਪ੍ਰਾਣਾਨਕ ਹੋ ਗਏ ਹਨ। ਖੇਚਰ ਭੂਚਰ ਚਾਚਰੀ ਉਨਮਨ ਲੰਗ ਅਗੋਚਰ ਬਾਣਾ। ਜੋਗ ਦੀਆਂ ਪੰਜ ਮੁੰਦਰਾਂ ਹਨ। ਇੱਕ ਸਵਾਸ ਦਾ ਚੜਾਓ, ਦੂਜੀ ਸਵਾਸਾਂ ਦਾ ਠਹਿਰਾਓ, ਤੀਜੀ ਸਵਾਸਾਂ ਦਾ ਉਤਾਰ, ਚੌਥੀ ਅਰਥਾਤ ਤੁਰੀਆ ਪਦ ਤੇ ਪੰਜਵੀਂ ਮਨ ਬਾਣੀ ਤੋਂ ਪਰੇ ਬ੍ਰਹਮ ਵਿਖੇ ਸਥਿਤ ਕੀਤੀ ਹੈ। ਪੰਚਾਇਨ ਪਰਮੇਸ਼ਰੋ ਪੰਚ ਸ਼ਬਦ ਘਨ ਘੋਰ ਨੀਸਾਣਾ। ਸੰਤਾਂ ਵਿਖੇ ਜਿਸ ਪਰਮੇਸ਼ਰ ਦਾ ਘਰ ਹੈ, ਪੰਜ ਸ਼ਬਦ ਅਨਾਹਦ ਸ਼ਬਦ ਦੀ ਘਨਘੋਰ ਵਿੱਚ ਉਸ ਦਾ ਨਿਸ਼ਾਨ ਹੈ। ਭਾਵ ਵਾਹਿਗੁਰੂ ਜਾਪ ਦੀ ਪਰਾ ਪਸੰਤੀ ਮਧਮਾ ਬੈਖਰੀ ਅਵਸਥਾ ਤੋਂ ਅੱਗੇ ਪੰਜਵੀਂ ਸ਼ਬਦ ਬ੍ਰਹਮ ਦੀ ਘਨਘੋਰਤਾ ਵਿੱਚ ਸਮਾ ਰਹੇ ਹਨ। ਗੁਰਮੁਖ ਪੰਚ ਭੂ ਆਤਮਾ ਸਾਧ ਸੰਗਤ ਮਿਲ ਸਾਧ ਸੁਹਾਣਾ। ਗੁਰਮੁਖਾਂ ਨੇ ਪੰਜ ਭੂਤਾਂ ਦੇ ਸਤੋ ਅੰਸ਼ ਦਾ ਨਾਮ ਅੰਤঃਕਰਨ ਸਾਧ ਸੰਗਤ ਨਾਲ ਮਿਲ ਕੇ ਸਾਧ ਭਾਵ ਜਿੱਤ ਲੀਤਾ ਹੈ। ਇਸੇ ਕਰਕੇ ਸੋਭਨੀਕ ਹੋਏ ਹਨ। ਸਹਿਜ ਸਮਾਧ ਨ ਆਵਣ ਜਾਣਾ। ਸਹਿਜ ਵਿਖੇ ਸਮਾਧੀ ਦਾ ਫਲ ਇਹ ਕਿ ਜਨਮ ਮਰਨ ਤੋਂ ਰਹਿਤ ਹੋ ਗਏ ਹਨ। ਸੋ ਸੰਗਤ ਜੀ, ਸੱਤਵੀਂ ਵਾਰ ਦੀਆਂ ਪੰਜ ਪੌੜੀਆਂ ਆਪਣੇ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।